ਮਹਿਮਾ ਕਹੀ ਨ ਜਾਏ, ਮਹਿਮਾ ਕਹੀ ਨ ਜਾਏ, ਗੁਰ ਸਿਮਰਤ ਦੇ, ਗੁਰ ਸਿਮਰਤ ਦੇ, ਗੁਰ ਸਿਮਰਤ ਦੇ, ਗੁਰ ਸਿਮਰਤ ਦੇ। ਨਾਮ ਨਿਧਾਨ ਅਖੁੱਟ ਗੁਰ ਦੇਉ ਦਾਰੂ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂ, ਮਹਾਰੋਗ ਵਿਕਰਾਲ ਤਿਨੈ ਬਿਦਾਰੂ ਪਾਇਆ ਨਾਮ ਨਿਧਾਨ, ਪਾਇਆ ਨਾਮ ਨਿਧਾਨ। ਬਹੁਤ ਖਜ਼ਾਨਿਆਂ ਜਿਤਾ ਜਨਮ ਅਪਾਰ, ਆਪ ਪਛਾਨਿਆ ਮਹਿਮਾ ਕਹੀ ਨਾ ਜਾਏ।
ਮਹਿਮਾ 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 ਕਹੀ ਨ ਜਾਏ, ਗੁਰ ਸਮਰਥ ਦੇ। ਗੁਰ ਪਾਰ ਗੁਰ ਪਾਰ ਬ੍ਰਹਮ ਪਰਮੇਸ਼ਰ, ਅਪਰੰਪਰ ਅਲਖ ਅਪੇਰ।
ਮਹਿਮਾ ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇ, ਗੁਰ ਸਮਰੱਥ ਦੇ, ਗੁਰ ਸਮਰੱਥ ਦੇ, ਗੁਰ ਸਮਰੱਥ ਦੇ, ਗੁਰ ਸਮਰੱਥ। ਮਹਿਮਾ ਕਹੀ ਨ ਜਾਏ, ਮਹਿਮਾ ਕਹੀ ਨ ਜਾਏ, ਗੁਰ ਸਮਰੱਥ, ਗੁਰ ਸਮਰੱਥ, ਗੁਰ ਸਮਰੱਥ ਦੇ, ਗੁਰ ਸਮਰੱਥ, ਗੁਰ ਸਮਰੱਥ, ਗੁਰ ਸਮਰੱਥ ਦੇ। ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਵਾਹਿਗੁਰੂ, ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਵਾਹਿਗੁਰੂ।
ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਵਾਹਿਗੁਰੂ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਵਾਹਿਗੁਰੂ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਵਾਹਿਗੁਰੂ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਵਾਹਿਗੁਰੂ।
ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਵਾਹਿਗੁਰੂ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਮਾਲਕਾ।
ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਵਾਹਿਗੁਰੂ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਵਾਹਿਗੁਰੂ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਵਾਹਿਗੁਰੂ। ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ
ਸਾਰੀ ਸੰਗਤ ਬੋਲੋ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ। ਮਿਲ ਕੇ ਬੋਲੋ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ
ਬੇਅੰਤ ਵਾਹਿਗੁਰੂ।
ਮਾਲਕਾ ਵਾਹਿਗੁਰੂ, ਤੂੰ ਹੈ ਬੇਅੰਤ ਦਾਤਾ, ਮੇਰੇ ਪਿਆਰੇ, ਤੂੰ ਹੈ ਬੇਅੰਤ ਦਾਤਿਆ, ਮੇਰੇ ਤੂੰ ਹੈ
ਮਾਲਕਾ, ਮੇਰੇ ਪਿਆਰੇ, ਤੂੰ ਹੈ ਬੇਅੰਤ ਮਾਲਕਾ।
ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਮਾਲਕਾ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਮਾਲਕਾ।
ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਮਾਲਕਾ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਮਾਲਕਾ।
ਬੋਲੋ ਸਾਰੀ ਸੰਗਤ। ਤੇਰੀ ਮਹਿਮਾ ਦਾ ਅੰਤ ਨਾ ਆਵੇ, ਤੂੰ ਹੈ ਬੇਅੰਤ ਮਾਲਕਾ। ਬੋਲੋ ਜੀ, ਤੇਰੀ ਮਹਿਮਾ ਦਾ। ਸਾਰੀ ਸੰਗਤ ਬੋਲੋ ਜੀ, ਤੇਰੀ ਮਹਿਮਾ ਦਾ।
ਤੂੰ ਹੈ ਬੇਅੰਤ ਮਾਲਕਾ।
ਮੇਰੇ ਪਿਆਰੇ ਜੀ, ਤੂੰ ਹੈ ਬੇਅੰਤ ਵਾਹਿਗੁਰੂ, ਬਾਬਾ ਬਾਬਾ ਤੂੰ ਹੈ ਬੇਅੰਤ ਮਾਲਕਾ।
ਤੂੰ ਹੈ ਬੇਅੰਤ ਮਾਲਕਾ, ਮੇਰੇ ਪਿਆਰੇ, ਤੂੰ ਹੈ ਬੇਅੰਤ ਮਾਲਕਾ, ਮੇਰੇ ਪਿਆਰੇ, ਤੂੰ ਹੈ ਬੇਅੰਤ ਮਾਲਕਾ, ਮੇਰੇ ਪਿਆਰੇ, ਤੂੰ ਹੈ ਬੇਅੰਤ ਮਾਲਕਾ।
ਪਰਮ ਸਤਿਕਾਰਯੋਗ ਸਨਮਾਨਯੋਗ ਗੁਰੂ ਕੀ ਪਿਆਰੀ ਸਾਧ ਸੰਗਤ, ਹੱਥ ਜੋੜੋ, ਸਤਿਗੁਰਾਂ ਨੂੰ ਸੀਸ ਨਿਵਾਓ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਡੇ ਸਭ ਦੇ ਭਾਗ ਚੰਗੇ ਹਨ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰੇ। ਮਹਾਰਾਜ ਨੂੰ ਕਿਹਾ ਕਿਸੇ ਨੇ, ਸੱਚੇ ਪਾਤਸ਼ਾਹ ਜੀ ਮੈਂ ਤਰਨਾ ਚਾਹਣਾ ਭਵ ਸਾਗਰ ਤੋਂ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤਰ ਜਾਏਗਾ, ਪਰ ਤੈਨੂੰ ਜਮਾਤ ਵਿੱਚ ਬੈਠਣਾ ਪਏਗਾ। ਮਹਾਰਾਜ ਜੀ ਕਿਹੜੀ ਜਮਾਤ ਵਿੱਚ ਮੈਨੂੰ ਬੈਠਣਾ ਪਏਗਾ? ਮਹਾਰਾਜ ਕਹਿੰਦੇ ਆਹ ਜਮਾਤ ਹੈ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹੜਾ ਇੱਥੇ ਬੈਠੂਗਾ, ਹਾਜ਼ਰੀ ਲਵਾਊਗਾ, ਉਹ ਤਰ ਜਾਏਗਾ। ਉਹਦਾ ਤਰਨਾ ਤੈਅ ਹੈ, ਉਹਦੇ ਤਰਨ ਵਿੱਚ ਕੋਈ ਸ਼ੰਕਾ ਨਹੀਂ ਮਹਾਰਾਜ ਕਹਿੰਦੇ। ਪਰ ਤੂੰ ਸਤਸੰਗ ਜ਼ਰੂਰ ਕਰਿਆ ਕਰ, ਸਤਸੰਗ ਜ਼ਰੂਰ ਕਰਿਆ ਕਰ, ਹਾਜ਼ਰੀ ਜ਼ਰੂਰ ਲਵਾਇਆ ਕਰ। ਮਹਾਰਾਜ ਕਹਿੰਦੇ ਵੱਡੇ ਭਾਗ ਬਣ ਜਾਂਦੇ। ਮਹਾਰਾਜ ਮੇਰੇ ਭਾਗ ਨਹੀਂ ਬਣੇ, ਮੈਂ ਬੜਾ ਭਾਗ ਹਾਂ, ਤੂੰ ਹੀਣਾ ਬੰਦਾ। ਮਹਾਰਾਜ ਕਹਿੰਦੇ ਤੈਨੂੰ ਦੱਸਿਆ ਤਾਂ ਹੈਗਾ ਭਾਈ, ਤੂੰ ਜਮਾਤ ਵਿੱਚ ਵਿਆਹ ਕਰ, ਜਦੋਂ ਇਸ ਸਤਸੰਗ ਵਿੱਚ ਜਾਏਗਾ ਤੇਰੀ ਰੋਜ਼ ਦੀ ਮਨ ਦੀ ਅਵਸਥਾ ਚੇਂਜ ਹੁੰਦੀ ਜਾਏਗੀ, ਹੌਲੀ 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 ਕਿਰਪਾ ਹੁੰਦੀ ਜਾਏਗੀ, ਤੇਰੇ ਭਾਗ ਬਣਦੇ ਜਾਣਗੇ। ਫਿਰ ਤੈਨੂੰ ਆਉਂਦੇ ਜਾਂਦੇ ਨੂੰ ਮਹਾਰਾਜ ਕਹਿਣਗੇ ਇਹ ਵਡਭਾਗੀ ਸਿੱਖ ਆ। ਫਿਰ ਤੂੰ ਆਪਣੇ ਆਪ ਨੂੰ ਇਹ ਨਹੀਂ ਕਹੇਗਾ ਮੈਂ ਮਾੜਾ, ਮੇਰੇ ਕਰਮ ਮਾੜੇ, ਮੇਰੇ ਭਾਗ ਵੱਡੇ ਨਹੀਂ ਗੇ, ਛੋਟੇ ਆ, ਉਹ ਆ, ਚਿੰਤਾ ਨਹੀਂ ਕਰੇਗਾ। ਫਿਰ ਮਹਾਰਾਜ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ। ਤੂੰ ਭਾਈ ਉਹਨਾਂ ਵੱਲ ਵੇਖ ਜਿਹੜੇ ਸੰਗਤ ਨਹੀਂ ਕਰਦੇ, ਤੂੰ ਵੱਡਿਆਂ ਭਾਗਾਂ ਵਾਲਾ ਹੈ ਜਿਹੜਾ ਸੰਗਤ ਦੇ ਵਿੱਚ ਆ ਕੇ ਬੈਠਾ। ਸੱਚੇ ਪਾਤਸ਼ਾਹ ਮਹਾਰਾਜ ਵੀ ਕਹਿੰਦੇ ਉਹ ਭਾਈ ਧੰਨ ਨੇ ਜਿਹੜੇ ਸਤਸੰਗ ਵਿੱਚ ਚੱਲ ਕੇ ਆਉਂਦੇ ਨੇ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾਂ ਕੇ ਲੈਣ ਜੋ ਤੇਰਾ, ਲੈਣ ਜੋ ਤੇਰਾ ਨਾਉ ਤਿਨਾਂ ਕੇ ਹਉ ਸਦ। ਮਾਰੇ ਤੇ ਇੰਨੇ ਬਲਿਹਾਰ ਜਾਂਦੇ ਗਰੀਬ ਨੂੰ ਜਿਹੜਾ ਨਾਮ ਜਪਦਾ ਸਤਸੰਗ ਕਰਦਾ। ਮਹਾਰਾਜ ਕਹਿੰਦੇ ਮੈਂ ਤਾਂ ਉਹਨਾਂ ਦੇ ਚਰਨਾਂ ਤੋਂ, ਉਹਨਾਂ ਦੇ ਉੱਤੋਂ ਬਲਿਹਾਰ ਜਾਣਾ ਜਿਹੜੇ ਸਤਸੰਗ ਵਿੱਚ ਬਹਿੰਦੇ ਨੇ। ਬੜੇ ਪਿਆਰ ਨਾਲ ਬੋਲਿਆ ਕਰੋ ਗੱਜ ਕੇ। ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਦੇ, ਮੈਂ ਧੋ ਧੋ ਪੀਵਾਂ ਪੈਰ ਉਹਨਾਂ ਦੇ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਧੋ ਧੋ ਪੀਵਾਂ ਪੈਰ ਉਹਨਾਂ ਦੇ।
ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਮੈਂ ਧੋ ਧੋ ਪੀਵਾਂ ਪੈਰ ਉਹਨਾਂ ਦੇ। ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਮੈਂ ਧੋ ਧੋ ਪੀਵਾਂ ਪੈਰ ਉਹਨਾਂ ਦੇ।
ਜਿਹੜੇ ਚੱਲ ਕੇ ਸੰਗਤ ਵਿੱਚ, ਧੋ ਧੋ ਪੀਵਾਂ ਪੈਰ ਉਹਨਾਂ ਦੇ। ਚੱਲ ਕੇ
ਵਿੱਚ ਆਉਂਦੇ, ਮੈਂ ਧੋ ਧੋ ਪੀਵਾਂ ਪੈਰ ਉਹਨਾਂ ਦੇ।
ਮੇਰੇ ਪਿਆਰੇ ਜੀ, ਧੋ ਧੋ ਪੀਵਾਂ ਪੈਰ ਉਹਨਾਂ ਦੇ। ਮੇਰੇ ਪਿਆਰੇ, ਧੋ ਧੋ ਪੀਵਾਂ ਪੈਰ ਉਹਨਾਂ ਦੇ।
ਮੇਰੇ ਪਿਆਰੇ, ਧੋ ਧੋ ਪੀਵਾਂ ਪੈਰ ਉਹਨਾਂ ਦੇ। ਮੇਰੇ ਪਿਆਰੇ, ਧੋ ਧੋ ਪੀਵਾਂ ਪੈਰ ਉਹਨਾਂ ਦੇ।
ਮੇਰੇ ਪਿਆਰੇ, ਮੈਂ ਧੋ ਧੋ ਪੀਵਾਂ ਪੈਰ ਉਹਨਾਂ ਦੇ। ਮੇਰੇ ਪਿਆਰੇ, ਮੈਂ ਧੋ ਧੋ ਪੀਵਾਂ ਪੈਰ ਉਹਨਾਂ ਦੇ। ਜੀ ਜਿਹੜੇ ਚੱਲ ਕੇ ਸੰਗਤ ਵਿੱਚ ਆਵੇ, ਸੰਗਤ ਵਿੱਚ ਆਵੇ, ਮੈਂ ਧੋ ਧੋ ਪੀਵਾਂ ਪੈਰ ਉਹਨਾਂ ਦੇ। ਜਿਹੜੇ ਚੱਲ ਕੇ ਸੰਗਤ ਵਿੱਚ ਆਵੇ, ਧੋ ਧੋ ਪੀਵਾਂ ਪੈਰ ਉਹਨਾਂ ਦੇ।
ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਮੈਂ ਧੋ ਧੋ ਪੀਵਾਂ ਪੈਰ ਉਹਨਾਂ ਦੇ।
ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਮੈਂ ਧੋ ਧੋ ਪੀਵਾਂ ਪੈਰ ਉਹਨਾਂ ਦੇ।
ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਮੈਂ ਧੋ ਧੋ ਪੀਵਾਂ ਪੈਰ ਉਹਨਾਂ ਦੇ। ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਮੈਂ ਧੋ ਧੋ ਪੀਵਾਂ ਪੈਰ ਉਹਨਾਂ ਦੇ।
ਮਹਾਰਾਜ ਕਹਿੰਦੇ, ਤੂੰ ਸਤਸੰਗ ਵਿੱਚ ਆਇਆ ਤਾਂ ਕਰ, ਤੂੰ ਤਾਂ ਇੰਨਾ ਵੇਸਲਾ ਹੋ ਗਿਆ, ਤੇਰੇ ਤੋਂ ਘਰ ਛੱਡਿਆ ਹੀ ਨਹੀਂ ਜਾਂਦਾ। ਗੱਜ ਕੇ ਆਖੋ ਸਤਨਾਮ। ਤੇਰੇ ਤੋਂ ਭਾਈ ਘਰ ਨਹੀਂ ਛੱਡ ਹੁੰਦਾ, ਤੂੰ ਘਰ ਨਾਲ ਇੰਨੀ ਪ੍ਰੀਤੀ ਪਾ ਬੈਠਾ ਹੈ। ਤੂੰ ਗੁਰੂ ਨਾਨਕ ਦੇ ਦੁਆਰੇ ਉੱਤੇ ਕਿਉਂ ਨਹੀਂ ਆਉਂਦਾ? ਤੈਨੂੰ ਕਿਉਂ ਵਿਸਰ ਗਿਆ ਕਿ ਗੁਰੂ ਨਾਨਕ ਤੋਂ ਬਿਨਾਂ ਤੇਰਾ ਕੋਈ ਨਹੀਂ?
ਜੇ ਕਿਰਪਾ ਹੋਣੀ ਹੈ ਤੇ ਇਸ ਦਰਬਾਰ ਚੋਂ ਹੋਣੀ। ਮਹਾਰਾਜ ਕਹਿੰਦੇ ਜਿੰਨਾ ਚਿਰ ਤੇਰੇ ਸਵਾਸ ਨੇ ਬੰਦਗੀ ਨਾ ਛੱਡਿਆ ਕਰ, ਬੰਦਗੀ ਕਰਦਾ ਰਿਹਾ ਕਰ, ਤੇਰਾ ਭਲਾ ਹੋ ਜਾਏਗਾ। ਕਰ ਬੰਦੇ ਤੋਂ ਬੰਦਗੀ ਜਿੱਚਰ ਘਟ ਮੈਂ ਸਾਹ, ਜਿੰਨਾ ਚਿਰ ਸਰੀਰ ਵਿੱਚ ਸਾਹ ਨੇ ਨਾ ਬੰਦਗੀ ਕਰਿਆ ਕਰ। ਜਿੰਨਾ ਮਹਾਂਪੁਰਖਾਂ ਦਾ ਸੰਗ ਆਪਾਂ ਸਾਰੇ ਕਰਦੇ ਹਾਂ, ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਇੰਨਾ ਨਾਮ ਭਜਨ ਬੰਦਗੀ ਦਾ ਛੱਟਾ ਦਿੱਤਾ ਗਰੀਬ ਨਵਾਜ ਬਾਬਾ ਜੀ ਨੇ, ਕੋਈ ਕੋਨਾ ਛੱਡਿਆ ਨਹੀਂ। ਜਿੱਥੇ ਵੀ ਗਏ ਨਾਮ ਭਜਨ ਬੰਦਗੀ ਦੀ ਗੱਲ, ਜਿੱਥੇ ਵੀ ਗਏ ਕਲਗੀਆਂ ਵਾਲੇ ਦੇ ਨਾਲ ਜੋੜਿਆ, ਜਿੱਥੇ ਵੀ ਗਏ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਦਿੱਤਾ, ਸਤ ਸੰਗ ਦੀ ਮਹਿਮਾ ਬਾਰੇ ਦੱਸਿਆ। ਆ ਹੁਣ ਸੱਤ ਦਿਨ ਆਨੰਦ ਵਰਸਣਾ, ਗੁਰਮੁਖਾਂ ਵੱਲੋਂ ਕਿਸੇ ਨੂੰ ਕੋਈ ਨਾ ਨਹੀਂ। ਸਤ ਸੰਗ ਵਿੱਚ ਆਓ, ਹਾਜ਼ਰੀਆਂ ਲਵਾਓ, ਜਿੱਥੇ ਜਿੱਥੇ ਆਵਾਜ਼ ਜਾਂਦੀ ਹੈ ਹੁਣ ਵੀ ਪਹੁੰਚ ਜਾਓ, ਹਾਜ਼ਰੀਆਂ ਲਵਾਇਆ ਕਰੋ। ਇੱਕ ਹਾਜ਼ਰੀ ਲੱਗਦੀ ਦਰਗਾਹ ਦਾ ਰਜਿਸਟਰ ਖੁੱਲ੍ਹਾ ਹੈ। ਜਿਹੜਾ ਇੱਥੇ ਬੈਠੇਗਾ ਉਹ ਸੌ ਸਾਲ ਦੀ ਤਪੱਸਿਆ ਜਿਹਨੇ ਪੁੰਨ ਇਕੱਠੇ ਕਰਕੇ ਲੈ ਜਾਏਗਾ। ਆਖੋ ਸਤਨਾਮ। ਮੇਰੇ ਧੰਨ ਪਿਆਰੇ ਬਾਬਾ ਜੀ ਕਿਹਾ ਕਰਦੇ ਸਨ, ਉਹਨਾਂ ਨੇ ਕਹਿਣਾ ਗੁਰੂ ਨਾਨਕ ਦੇ ਘਰ ਦੀ ਇੱਕ ਘੜੀ ਦੀ ਸਤ ਸੰਗਤ, ਇੱਕ ਪਾਸੇ ਪੰਜਾਹ ਸਾਲ ਦੀ ਸੌ ਸਾਲ ਦੀ ਕਠਿਨ ਤਪੱਸਿਆ, ਇੱਕ ਪਾਸੇ ਗੁਰੂ ਨਾਨਕ ਦੇ ਘਰ ਦੀ ਇੱਕ ਘੜੀ ਦੀ ਸਤ ਸੰਗਤ ਬਰੋਬਰ ਫਲ ਦਿੰਦੀ ਹੈ। ਗੱਜ ਕੇ ਆਖੋ ਸਤਨਾਮ। ਸੌ ਸਾਲ ਐਵੇਂ ਤਾਂ ਨਹੀਂ ਹੋ ਜਾਂਦਾ, ਸੌ ਸਾਲ ਐਵੇਂ ਤਾਂ ਨਹੀਂ ਹੋ ਜਾਂਦਾ। ਸੌ ਸਾਲ ਤਪੱਸਿਆ ਕਰਨੀ, ਫਿਰ ਸੌ ਸਾਲ ਜਿੰਨੇ ਪੁੰਨ ਬੰਨਣੇ, ਤੇ ਫਿਰ ਜਾ ਕੇ ਕਿਰਪਾ ਹੋਣੀ। ਤੇ ਗੁਰੂ ਨਾਨਕ ਦੇ ਘਰ ਦਾ ਕਿੰਨਾ ਸਸਤਾ ਸੌਦਾ, ਚੌਵੀ ਮਿੰਟਾਂ ਦੀ ਇੱਕ ਘੜੀ ਹੁੰਦੀ ਹੈ। ਇੱਕ ਘੜੀ ਮਹਾਰਾਜ ਕਹਿੰਦੇ ਬਹਿ ਜਾ, ਅੱਧੀ ਘੜੀ ਵੀ ਬਹਿ ਜਾ, ਇੱਕ ਘੜੀ ਨਹੀਂ ਬਹਿਣਾ, ਅੱਧੀ ਤੋਂ ਅੱਧੀ ਵੀ ਉਹਦੇ ਘਰ ਦੀ ਵਿਚਾਰ ਕਰ ਲੈ, ਕਹਿੰਦੇ ਤੇਰੇ ਬੇੜੇ ਪਾਰ ਹੋ ਜਾਣਗੇ। ਪਰ ਆ ਜ਼ਰੂਰ, ਆ ਜ਼ਰੂਰ। ਗੁਰੂ ਤਾਂ ਤੇਰੇ ਤੋਂ ਇੰਨਾ ਖੁਸ਼ ਹੋ ਜਾਂਦਾ ਵੀ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ, ਚੱਲ ਸਤਿਗੁਰ ਕੋਟ ਪੈਂਡਾ। ਮਹਾਰਾਜ ਤੇਰੇ ਤੋਂ ਇੰਨੇ ਪ੍ਰਸੰਨ ਹੋ ਜਾਂਦੇ, ਕਹਿੰਦੇ ਗੁਰਮੁਖਾ ਇੱਕ ਪੈਂਡਾ, ਇੱਕ ਪੈਰ ਪੁੱਟ ਤਾਂ ਸਹੀ, ਮੈਂ ਕਰੋੜਾਂ ਪੈਰ ਪੁੱਟ ਕੇ ਤੈਨੂੰ ਅੱਗੋਂ ਲੈਣ ਆਵਾਂਗਾ, ਮੈਂ ਤੈਨੂੰ ਇੰਨਾ ਪਿਆਰ ਕਰਦਾ। ਤੇ ਜਦੋਂ ਤੂੰ ਇੱਥੇ ਪਹੁੰਚ ਜਾਏਗਾ ਤੇਰੇ ਪੁੰਨ ਬਣ ਜਾਣਗੇ, ਤੇਰਾ ਜੀਵਨ ਬਦਲ ਜਾਏਗਾ। ਇਕੱਲਾ ਤੇਰਾ ਨਹੀਂ ਬਦਲੇਗਾ, ਜਿਹੜਾ ਤੇਰਾ ਸੰਗ ਕਰੇਗਾ ਉਹਦੇ ਵੀ, ਉਹਦਾ ਵੀ ਪਾਰ ਉਤਾਰਾ ਹੋ ਜਾਊਗਾ, ਉਹਦਾ ਵੀ ਪਾਰ ਉਤਾਰਾ ਹੋ ਜਾਏਗਾ। ਇਸ ਘਰ ਵਿੱਚੋਂ ਸਭ ਕੁਝ ਮਿਲਦਾ ਸਾਧ ਸੰਗਤ, ਇਸ ਘਰ ਵਿੱਚੋਂ ਸਭ ਕੁਝ ਮਿਲਦਾ। ਬਾਬਾ ਈਸ਼ਰ ਸਿੰਘ ਮਹਾਰਾਜ ਬਚਨ ਕਰਿਆ ਕਰਦੇ ਸਨ, ਕਹਿੰਦੇ ਜਿਹਦੀ ਬਾਂਹ ਗੁਰੂ ਨਾਨਕ ਨੇ ਫੜ ਲਈ ਫਿਰ ਉਹਨੂੰ ਦੁਨੀਆ ਦਾ ਡਰ ਕਾਹਦਾ? ਗੱਜ ਕੇ ਆਖੋ ਸਤਨਾਮ। ਉਹਨੂੰ ਦੁਨੀਆ ਦਾ ਕਾਹਦਾ ਡਰ ਤੇ ਬਾਂਹ ਕਿਹਦੀ ਗੁਰੂ ਨਾਨਕ ਸਾਹਿਬ ਫੜਨਗੇ? ਬਾਬਾ ਜੀ ਕਹਿੰਦੇ ਸੀ ਨਿਤਨੇਮ ਕਰਨਾ, ਬਾਣੀ ਪੜ੍ਹਨੀ, ਸੇਵਾ ਸਿਮਰਨ ਕਰਨਾ, ਹਾਜ਼ਰੀਆਂ ਲਵਾਉਣੀਆਂ, ਸਤਸੰਗ ਵਿੱਚ ਬੈਠਣਾ, ਤੇ ਬਾਬਾ ਜੀ ਦਾ ਕਥਨ ਸੀ, ਭਾਈ ਜਿਹੜਾ ਨਾਮ ਭਜਨ ਬੰਦਗੀ ਕਰੇਗਾ, ਗੁਰੂ ਨਾਨਕ ਉਹਦੀ ਬਾਂਹ ਨਹੀਂ ਛੱਡੇਗਾ। ਜਿਹੜਾ ਨਿਤਨੇਮ ਨਹੀਂ ਛੱਡੇਗਾ, ਗੁਰੂ ਨਾਨਕ ਉਹਦੀ ਬਾਂਹ ਨਹੀਂ ਛੱਡੇਗਾ। ਤੇ ਗੁਰੂ ਨਾਨਕ ਦੀ ਬਾਂਹ ਹੈ ਹੀ ਇਹ ਨਿਤਨੇਮ, ਜਪਜੀ, ਸੁਖਮਨੀ ਦੇ ਪਾਠ, ਗੁਰ ਮੰਤਰ, ਮੂਲ ਮੰਤਰ, ਸਤਿਗੁਰਾਂ ਦੇ ਘਰ ਦੀ ਸੇਵਾ। ਫਿਰ ਸਤਿਗੁਰੂ ਦੀ ਬਾਂਹ ਨਹੀਂ ਛੱਡਣਗੇ। ਫਿਰ ਨਿਰਭਉ ਜਪੇ ਸਗਲ ਭਉ ਮਿਟੇ, ਫਿਰ ਸਾਰੇ ਭਉ ਭੈ ਤੇਰੇ ਦੂਰ ਹੋ ਜਾਣਗੇ ਜਦੋਂ ਤੂੰ ਗੁਰੂ ਨਾਨਕ ਦੇ ਚਰਨਾਂ ਦਾ ਭੰਵਰਾ ਬਣ ਜਾਏਗਾ, ਪਿਆਰ ਕਰੇਗਾ। ਜਦੋਂ ਤੂੰ ਪਿਆਰ ਕਰੇਗਾ, ਆ ਸਾਧੂਆਂ ਨੇ ਨਾਮ ਜਪਿਆ, ਗੁਰੂ ਨਾਨਕ ਵੀ ਤਾਰਦਾ ਤੇ ਸਾਧੂ ਵੀ ਤਾਰਦੇ ਆ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਕੀ ਹੈ ਭਾਈ ਇਹਨਾਂ ਦੀ ਮਹਿਮਾ? ਕਹਿੰਦੇ ਨਾਮ ਜਪਣ ਵਾਲੇ ਕੋਲ ਕੋਈ ਲੂਲਾ ਪਿੰਗਲਾ ਵੀ ਚਲਾ ਗਿਆ। ਲੋਕ ਕਹਿੰਦੇ ਸੀ ਇਹ ਤੇ ਕੋਈ ਤੁਰਿਆ ਮਸਾਂ ਜਾਣਾ ਹੈ, ਕਹਿੰਦੇ ਸਾਧੂਆਂ ਦੀ ਕਿਰਪਾ ਹੋ ਗਈ ਤਾਂ ਪਹਾੜਾਂ ਤੇ ਚੜ੍ਹ ਗਏ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧਲੇ ਤ੍ਰਿਭੁਵਨ ਸੁਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਉਹ ਕਹਿੰਦੇ ਲੋਕ ਕਹਿੰਦੇ ਸੀ ਇਹਦਾ ਕੁਝ ਨਹੀਂ ਬਣਨਾ, ਇਹ ਤਾਂ ਵਿਚਾਰਾ ਲੂਲਾ ਪਿੰਗਲਾ ਹੈ, ਇਹਨੇ ਇਹਨੇ ਤੇ ਜਦੋਂ ਤੁਰ ਮਸਾਂ ਹੋਣਾ। ਕਹਿੰਦੇ ਨਾਮ ਜਪਣ ਵਾਲੇ ਦਾ ਆਸਰਾ ਮਿਲ ਗਿਆ। ਮੈਂ ਨਹੀਂ ਕਹਿੰਦਾ, ਮਹਾਰਾਜ ਤਾਂ ਆਪ ਕਹੀ ਜਾਂਦੇ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਨਾ। ਨਾਲੇ ਕਹਿੰਦੇ ਵੀ ਹਾਂ ਮੈਂ ਤਾਂ ਆਪ ਰੇਣ, ਮੈਂ ਤਾਂ ਆਪ ਧੂੜ ਹਾਂ। ਕਹਿੰਦੇ ਮਹਾਂਪੁਰਖਾਂ ਦੀ ਕਿਰਪਾ ਹੋ ਜੇ, ਨਾਮ ਜਪਣ ਵਾਲਿਆਂ ਦੀ ਕਿਰਪਾ ਹੋ ਜਾਏ, ਇਹ ਤਾਂ ਮਹਾਰਾਜ ਨੇ ਆਪਦੇ ਸਾਧੂਆਂ ਦੀ ਮਹਿਮਾ ਦੱਸੀ ਹੈ। ਮੇਰੇ ਨਾਮ ਜਪਣ ਵਾਲਿਆਂ ਦੀ ਕਿਰਪਾ ਹੋ ਜਾਏ ਤੇ ਲੂਲੇ ਪਿੰਗਲੇ ਵੀ ਪਹਾੜ ਚੜ੍ਹ ਜਾਂਦੇ ਆ। ਕੋਈ ਨਾ, ਲੂਲੇ ਪਿੰਗਲੇ ਪਹਾੜ ਚੜ੍ਹ ਜਾਂਦੇ ਆ। ਇਸ ਕਰਕੇ ਮਹਾਰਾਜ ਕਹਿੰਦੇ ਆਇਆ ਕਰ, ਗੁਰੂ ਨਾਨਕ ਤੇਰੀ ਬਾਂਹ ਫੜ ਲਏਗਾ। ਜਦੋਂ ਗੁਰੂ ਨਾਨਕ ਤੇਰੀ ਬਾਂਹ ਫੜ ਲਏਗਾ ਫਿਰ ਸਾਰੇ ਡਰ ਭੈ ਦੂਰ ਹੋ ਜਾਣਗੇ। ਪੜ੍ਹਿਓ ਪਿਆਰ ਨਾਲ। ਗੁਰੂ ਨਾਨਕ ਫੜ ਲਈ ਬਾਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਮੇਰੇ ਸਤਿਗੁਰ ਫੜ ਲਈ ਬਾਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ।
ਫੜ ਲਈ ਬਾਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਮੇਰੇ ਸਤਿਗੁਰ ਫੜ ਲਈ ਬਾਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਮੇਰੇ ਸਤਿਗੁਰ ਫੜ ਲਈ ਬਾਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਮੇਰੇ ਸਤਿਗੁਰ ਫੜ ਲਈ ਬਾਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ।
ਓ ਗੁਰੂ ਨਾਨਕ ਫੜ ਲਈ ਬਾਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਗੁਰੂ ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ।
ਨਾਨਕ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਮੇਰੇ ਸਤਿਗੁਰ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਮੇਰੇ ਸਤਿਗੁਰ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ। ਸਤਿਗੁਰ ਫੜ ਲਈ ਬਾਂਹ ਜੀ, ਹੁਣ ਡਰ ਕਾਹਦਾ, ਹੁਣ ਡਰ ਕਾਹਦਾ।
ਜਿਹਦੀ ਬਾਂਹ ਗੁਰੂ ਨਾਨਕ ਨੇ ਫੜ ਲਈ, ਦੁਨੀਆ ਦੇ ਕੋਈ ਵੀ ਡਰ ਭੈ ਉਹਨੂੰ ਡਰਾ ਨਹੀਂ ਸਕਦੇ। ਉਚਾਰਨ ਕਰੋ ਸਤਿਨਾਮ ਸ਼੍ਰੀ। ਪਰ ਭਾਈ ਆਉਣਾ ਪਏਗਾ, ਭਜਨ ਬੰਦਗੀ ਕਰਨੀ ਪਏਗੀ, ਡਿਊਟੀ ਕਰਨੀ ਪਏਗੀ। ਜਿਵੇਂ ਸਰਕਾਰੀ ਦਰਬਾਰੇ ਆਪਾਂ ਡਿਊਟੀਆਂ ਕਰਦੇ ਹਾਂ, ਸਰਕਾਰੀ ਦਰਬਾਰੇ ਡਿਊਟੀਆਂ ਕਰਦੇ ਹਾਂ, ਫਿਰ ਆਪਾਂ ਨੂੰ ਤਨਖਾਹ ਮਿਲਦੀ ਹੈ, ਉਹਦੇ ਤੋਂ ਪਰਿਵਾਰ ਦਾ ਨਿਰਵਾਹ ਚੱਲਦਾ ਹੈ, ਜੀਵਨ ਦਾ ਨਿਰਵਾਹ ਚੱਲਿਆ ਕਰਦਾ ਹੈ। ਐਵੇਂ ਸੱਚੇ ਪਾਤਸ਼ਾਹ ਦੇ ਘਰ ਦੀ ਵੀ ਡਿਊਟੀ ਕਰਨੀ ਪਏਗੀ, ਮਹਾਰਾਜ ਦੇ ਘਰ ਦੀ ਡਿਊਟੀ ਕਰਨੀ ਪਏਗੀ। ਬਾਬਾ ਨਾਨਕ ਸਿੰਘ ਕਹਿੰਦੇ ਜਿਹੜੇ ਮਹਾਰਾਜ ਦੇ ਘਰ ਦੀ ਡਿਊਟੀ ਕਰਦੇ ਆ, ਡਿਊਟੀ ਇਹੀ ਹੈ ਤੇਰੀ, ਸੁਬਾਹ ਸ਼ਾਮ ਆ ਦਰਸ਼ਨ ਮੇਲਾ ਕਰ, ਸੇਵਾ ਸਿਮਰਨ ਕਰ, ਹਾਜ਼ਰੀ ਲਵਾ। ਤੇ ਯਾਦ ਰੱਖੀ, ਜਿਹਦੇ ਚਰਨਾਂ ਦੀ ਹਾਜ਼ਰੀ ਭਰਦਾ ਉਹਦੇ ਤੇ ਸ਼ੰਕਾ ਨਾ ਕਰੀ, ਉਹਦੇ ਤੇ ਸ਼ੰਕਾ ਨਾ ਕਰੀ, ਪਤਾ ਨਹੀਂ ਮਿਲੂ ਕਿ ਨਾ ਮਿਲੂ, ਪਤਾ ਨਹੀਂ ਆ ਹੋਊ ਕਿ ਨਾ ਹੋਊ। ਸ਼ੰਕਾ ਕਰਨ ਤੋਂ ਪਹਿਲਾਂ ਧੰਨੇ ਜੱਟ ਵੱਲ ਨਿਗਾਹ ਮਾਰ ਲਈ। ਪੰਡਤ ਨੇ ਪੱਥਰ ਲਪੇਟ ਕੇ ਦੇ ਦਿੱਤਾ, ਪੱਥਰ ਇੱਕ ਲਪੇਟ ਕੇ ਦੇ ਧੰਨੇ ਨੂੰ ਗੈਲ ਛਡਾਵੇ। ਧੰਨੇ ਨੂੰ ਲੂਣ ਮਿਰਚਾਂ ਰਗੜਨ ਵਾਲਾ ਪੱਥਰ ਲਪੇਟ ਕੇ ਦੇ ਦਿੱਤਾ। ਕਹਿੰਦੇ ਬੈਰ ਬੁੱਧੀ ਹੁੰਦਾ, ਜੱਟ ਬੂਟ ਹੈਗਾ, ਇਹਨੂੰ ਕੀ ਪਤਾ ਠਾਕੁਰ ਕੌਣ ਹੈ, ਸ਼ਾਲਗ੍ਰਾਮ ਕੀ ਹੁੰਦਾ। ਪਰ ਧੰਨੇ ਨੇ ਰੱਜ ਰੱਜ ਡਿਊਟੀ ਕੀਤੀ ਗੁਰੂ ਨਾਨਕ ਪਾਤਸ਼ਾਹ ਦੀ, ਵਾਹਿਗੁਰੂ ਦੀ, ਠਾਕੁਰ ਦੀ। ਕੋਈ ਡਿਊਟੀ ਕਰਨ ਵਾਲਾ ਤਾਂ ਹੋਵੇ, ਕੋਈ ਡਿਊਟੀ ਕਰਨ ਵਾਲਾ ਹੋਵੇ ਤੇ ਰੱਬ ਵੀ ਉਹਦੀ ਥਾਂ ਤੇ ਡਿਊਟੀ ਕਰਦਾ। ਸਾਡਾ ਰੱਬ ਇਹੋ ਜਿਹਾ ਹੈ, ਸੇਵਾਦਾਰ ਦੇ ਲਈ ਪਹਿਰੇਦਾਰ ਬਣ ਕੇ ਵੀ ਸਿੱਖ ਦੇ ਲਈ ਖੜ ਜਾਂਦਾ ਪੌੜੀਆਂ ਦੇ ਵਿੱਚ। ਭਾਈ ਜੋਗੇ ਦਾ ਮਨ ਡੋਲਿਆ ਤੇ ਵੇਸਵਾ ਦੇ ਚੁਬਾਰੇ ਦੀਆਂ ਪੌੜੀਆਂ 'ਚ ਸੱਚੇ ਪਾਤਸ਼ਾਹ ਪਹਿਰੇਦਾਰ ਦਾ ਰੂਪ ਧਾਰਨ ਕਰਕੇ ਖੜ ਗਏ। ਰੱਖਦੇ ਡੋਲਣ ਤੋਂ। ਜੇ ਸਿੱਖ ਗੁਰੂ ਦੀ ਮੰਨਦਾ ਤੇ ਗੁਰੂ ਵੀ ਸਿੱਖ ਦੀ ਰੱਖਦਾ। ਪਰ ਵਿਸ਼ਵਾਸ ਹੋਵੇ ਕਿ ਮੈਨੂੰ ਪਾਲਣਹਾਰਾ ਮੇਰਾ ਪਰਮੇਸ਼ਰ ਹੈ, ਵਿਸ਼ਵਾਸ ਨਹੀਂ ਡੋਲਣਾ ਚਾਹੀਦਾ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਹੀ ਦਿਆਲ। ਕੋਈ ਇੱਕ ਦਿਨ ਦੀ ਖੇਡ ਥੋੜਾ, ਸਦਾ ਹੀ। ਸਦਾ ਕਿਹਨੂੰ ਕਹਿੰਦੇ? ਹਮੇਸ਼ਾ।
ਕਹਿੰਦੇ ਜਿਹਦੇ ਤੇ ਮਹਾਰਾਜ ਦਿਆਲ ਹੋ ਜਾਣ, ਪ੍ਰਤਪਾਲ ਕਰਦੇ ਆਪਣੇ ਪਿਆਰੇ ਦੀ, ਨਾਮ ਜਪਣ ਵਾਲੇ ਦੀ। ਪਰ ਸੱਚੇ ਪਾਤਸ਼ਾਹ ਕਹਿੰਦੇ ਫਿਰ ਜਿਹੜਾ ਨਾਮ ਜਪਣ ਲੱਗ ਜਾਏ, ਆ ਪੜ੍ਹਦੇ ਨਾ ਜਪਜੀ ਸਾਹਿਬ ਦੇ ਵਿੱਚ, ਦੇਂਦਾ ਦੇ ਲੈਂਦੇ ਥਕ ਪਾਹੇ ਜੁਗਾ ਜੁਗੰਤਰ ਖਾਧੀ ਜਾ। ਹੁਣ ਤੇਰੀ ਝੋਲੀ ਵਿੱਚ ਇੰਨੀ ਤਾਕਤ ਨਹੀਂ ਹੋਣੀ, ਉਹਨੇ ਦਾਤਾਂ ਦਿੰਦੇ ਨਹੀਂ ਥੱਕਣਾ, ਤੂੰ ਥੱਕ ਜਾਣਾ। ਪਰ ਮਿੱਤਰਤਾ ਤਾਂ ਪਾ ਉਹਦੇ ਨਾਲ, ਉਹਦੀ ਡਿਊਟੀ ਤਾਂ ਕਰਿਆ ਕਰ ਮਨਾ। ਕੋਈ ਉੱਠ ਕੇ ਚੌਂਕੜਾ ਮਾਰਿਆ ਕਰ। ਜਦੋਂ ਤੇਰੀ ਜਾਗ ਖੁੱਲ ਜੇ, ਮਨ ਉਦੋਂ ਜੁੜਿਆ ਹੁੰਦਾ, ਉਦੋਂ ਚੌਂਕੜਾ ਮਾਰ ਕੇ ਵਾਹਿਗੁਰੂ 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 ਕਰ। ਜਦੋਂ ਤੈਨੂੰ ਪਤਾ ਲੱਗਣ ਮਨ ਦਾ ਖੰਡਾ ਹੋਣ ਲੱਗ ਗਿਆ, ਮਨ ਖਿੰਡਣ ਲੱਗ ਗਿਆ, ਉੱਠ ਤੇ ਇਸ਼ਨਾਨ ਪਾਣੀ ਕਰ ਤੇ ਉੱਚੀ ਉੱਚੀ ਬਾਣੀ ਗਾ। ਜਦੋਂ ਤੇਰੇ ਆਸਣ ਤੋਂ ਤੇਰੀ ਜਾਗ ਖੁੱਲੇ, ਉਦੋਂ ਹੀ ਮਹਾਰਾਜ ਜੀ ਸ਼ਾਹ ਬਾਦਲ ਸਿੰਘ ਭਗਵਾਨ ਜੀ ਮਹਾਰਾਜ ਕਹਿੰਦੇ ਜਦੋਂ ਜਾਗ ਖੁੱਲੇ ਚੌਂਕੜਾ ਮਾਰ ਲਓ, ਰੱਬ ਦੀ ਡਿਊਟੀ ਕਰੋ, ਚੌਂਕੜਾ ਮਾਰ ਲਓ ਚੌਂਕੜਾ, ਤੇ ਵਾਹਿਗੁਰੂ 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 ਕਰੋ। ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਵੀ ਐਵੇਂ ਕਹਿੰਦੇ ਸੀ, ਕਹਿੰਦੇ ਸਾਰਾ ਦਿਨ ਕਰੋ ਕਾਰ ਵਿਹਾਰ, ਘੰਟਾ ਡੇਢ ਘੰਟਾ ਪੜ੍ਹੋ ਬਾਣੀ, ਰੱਬ ਦੇ ਘਰ ਦੀ ਸੇਵਾ ਕਰੋ, ਭਜਨ ਬੰਦਗੀ ਕਰੋ ਤੇ ਲੋਕ ਪਰਲੋਕ ਦੇ ਸੁੱਖ ਲੈ ਜਾਓ। ਰਹੋ ਵਿਚਾਰ ਸਾਧ ਸੰਗਤ, ਅੱਜ ਤਾਂ ਆਪਾਂ ਇਹੀ ਗੱਲ ਕਰਨੀ ਹੈ। ਜਿੱਥੇ ਜਿੱਥੇ ਬਾਹਰ ਜਾਂਦੀ ਹੈ ਗੁਰਮੁਖਾਂ ਦੇ ਗ੍ਰਹਿ ਵਿਖੇ ਪਹੁੰਚਿਆ ਕਰੋ। ਸਤਿਗੁਰ ਆਏ ਆ, ਸਭਨਾਂ ਦੇ ਸਾਂਝੇ ਸਤਿਗੁਰ ਰਹਿਬਰ ਆਏ ਆ। ਗੁਰਮੁਖ ਵੀ ਵਿਦੇਸ਼ਾਂ ਤੋਂ ਸੱਚੇ ਪਾਤਸ਼ਾਹ ਦੀ ਮਿਹਰ ਲੈਣ ਵਾਸਤੇ ਆਏ, ਉੱਥੇ ਵੀ ਸੇਵਾਵਾਂ ਕਰਦੇ ਆ। ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਘਰ ਵਿੱਚ, ਪਰ ਇੱਥੇ ਆਪ ਜੀ ਦੀ ਸਾਧ ਸੰਗਤ ਦੀਆਂ ਖੁਸ਼ੀਆਂ ਲੈਣ ਵਾਸਤੇ ਗੁਰਮੁਖ ਪਰਿਵਾਰ ਆਇਆ। ਪਹੁੰਚ ਕੇ ਲਾਹਾ ਲਿਆ ਕਰੋ। ਧੰਨੇ ਜੱਟ ਨੇ ਕਿੰਨੀ ਮਿਹਨਤ ਕੀਤੀ ਸਾਧ ਸੰਗਤ, ਉਹਨੇ ਤਾਂ ਲੂਣ ਮਿਰਚਾਂ ਲਈ ਦੇ ਦਿੱਤਾ ਸੀ ਪੱਥਰ, ਪਰ ਧੰਨੇ ਦੀ ਸ਼ਰਧਾ ਸੀ, ਉਸ ਪੱਥਰ ਚੋਂ ਰੱਬ ਨੂੰ ਵੇਖਦਾ ਹੈ। ਕਿਤਨੇ ਦਿਨ ਹੋ ਗਏ ਪੱਥਰ ਦੇ ਅੱਗੇ ਪ੍ਰਸ਼ਾਦਾ ਰੱਖਦਾ ਹੈ। ਵੇਖੋ ਮਹਾਰਾਜ ਕਹਿੰਦੇ ਪੱਥਰ 'ਚ ਰੱਬ ਨਹੀਂ, ਪਾਹਨ ਮੈਂ ਪਰਮੇਸ਼ਰ ਨਾ। ਮਹਾਰਾਜ ਕਹਿੰਦੇ ਪੱਥਰ 'ਚ ਰੱਬ ਨਹੀਂ। ਉਹੀ ਰੱਬ ਕਹਿੰਦਾ ਹੈ ਵੀ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ। ਉਹੀ ਰੱਬ ਕਹਿੰਦਾ ਇਹ ਸੱਚ, ਇਹੋ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਹੁਣ ਜੇ ਕੋਈ ਨਾ ਮੰਨੇ, ਬਾਬਾ ਨਾਨਕ ਸਿੰਘ ਕਹਿੰਦੇ ਸੀ ਜਿਹੜੇ ਭਾਈ ਤਰਕ ਕਰਦੇ ਆ, ਗੁਰੂ ਗ੍ਰੰਥ ਸਾਹਿਬ ਪ੍ਰਸ਼ਾਦਾ ਨਹੀਂ ਛਕਦੇ, ਗੁਰੂ ਸਾਹਿਬ ਜਲ ਨਹੀਂ ਛਕਦੇ, ਦੁੱਧ ਨੂੰ ਭੋਗ ਨਹੀਂ ਲਾਉਂਦੇ, ਗੁਰੂ ਸਾਹਿਬ ਕਿਸੇ ਨਾਲ ਗੱਲਾਂ ਬਾਤਾਂ ਨਹੀਂ ਕਰਦੇ, ਇਹ ਤਾਂ ਇੱਕ ਗਿਆਨ ਹੈ, ਇਹ ਤਾਂ ਬਾਣੀ ਲਿਖੀ ਹੋਈ ਹੈ। ਬਾਬਾ ਜੀ ਕਹਿੰਦੇ ਸੀ ਜੇ ਧੰਨੇ ਦਾ ਪੱਥਰ ਛਕ ਸਕਦਾ ਹੈ ਤੇ ਸਾਡਾ ਤਾਂ ਹੈ ਹੀ ਗੁਰੂ ਨਾਨਕ ਹਾਜ਼ਰ ਨਾਜ਼ਰ। ਗੱਜ ਕੇ ਆਖੋ ਸਤਿਨਾਮ ਸ੍ਰੀ। ਉਹ ਭਾਈ ਜੇ ਧੰਨੇ ਦਾ ਪੱਥਰ ਛਕ ਸਕਦਾ ਹੈ, ਸਾਡਾ ਤਾਂ ਗੁਰੂ ਨਾਨਕ ਹੈ ਹੀ ਹਾਜ਼ਰ। ਛਕਾਇਆ ਫਿਰ ਬਾਬੇ ਨਾਨਕ ਸਿੰਘ ਮਹਾਰਾਜ ਨੇ, ਦੁਨੀਆ ਜੋ ਮਰਜ਼ੀ ਕਹਿੰਦੀ ਰਹੇ, ਸਤਿਕਾਰ ਬਹਾਲ ਕਰਾਇਆ ਮਹਾਰਾਜ ਦਾ। ਲੋਕਾਂ ਨੇ ਆਲਿਆਂ 'ਚ, ਅਲਮਾਰੀਆਂ 'ਚ ਗੁਰੂ ਗ੍ਰੰਥ ਸਾਹਿਬ ਰੱਖੇ ਸਨ, ਸਭ ਕਢਾਏ, ਸਤਿਕਾਰ ਸਿਖਾਇਆ। ਆਪ ਜੀ ਸਾਹਮਣੇ ਦੇਖ ਹੀ ਰਹੇ ਹੋ ਕਿੱਡੀ ਸੋਹਣੀ ਵਿਛਾਈ ਹੈ, ਪਲੰਘੇ ਤੇ ਸਤਿਗੁਰ ਸ਼ੋਭ ਰਹੇ ਹਨ।
ਮਹਾਰਾਜ ਕਹਿੰਦੇ ਸਾਰੀਆਂ ਘਟਾਂ 'ਚ ਪਰਮੇਸ਼ਰ ਬੋਲਦਾ ਹੈ, ਵਸਦਾ ਉਹਦਾ ਵਸ ਹੈ ਜਰਰੇ ਜਰਰੇ ਵਿੱਚ। ਪਰ ਜੇ ਤੇਰੀ ਭਾਵਨਾ ਬਣ ਜਾਏ, ਤੈਨੂੰ ਜੇ ਸਮੱਤ ਆ ਜਾਏ, ਤੇ ਫਿਰ ਤੂੰ ਪੱਥਰ ਚੋਂ ਵੀ ਰੱਬ ਨੂੰ ਪ੍ਰਗਟ ਕਰ ਸਕਦਾ ਹੈ, ਕਿਉਂਕਿ ਇਹ ਸਾਰਾ ਸੰਸਾਰ ਉਹਦੀ ਕੋਠੜੀ ਹੈ, ਉਹਦੇ ਰਹਿਣ ਵਾਲਾ। ਇਹ ਸੰਸਾਰ ਦੀ ਉਤਪਤੀ ਕੀਤੀ ਮਹਾਰਾਜ ਨੇ, ਸੰਸਾਰ ਬਣਾਇਆ ਤੇ ਬਣਾ ਕੇ ਵਿੱਚ ਵਸ ਕੇ ਬਹਿ ਗਿਆ ਮਹਾਰਾਜ ਆਪ। ਆ ਮਿਸਤਰੀ ਨੇ ਦਰਵਾਜ਼ਿਆਂ ਦੀਆਂ ਜੋੜੀਆਂ ਬਣਾਈਆਂ, ਇੱਟਾਂ ਵਾਲੇ ਨੇ ਇੱਟਾਂ ਪੱਥਰ ਲਾ ਕੇ ਲੈਂਟਰ ਪਾ ਦਿੱਤਾ। ਹਰੇਕ ਕਾਰੀਗਰ ਨੇ ਆਪਣੀ ਆਪਣੀ ਕਾਰੀਗਰੀ ਵਿਖਾਈ, ਪਰ ਇਹਨਾਂ ਦੇ ਵਿੱਚੋਂ ਆਪਾਂ ਮਿਸਤਰੀ ਨੂੰ, ਕਾਰੀਗਰ ਨੂੰ ਨਹੀਂ ਕੱਢ ਸਕਦੇ। ਪਰ ਕਹਿੰਦੇ ਜੇ ਤੇਰੀ ਭਾਵਨਾ ਬਣ ਜਾਏ ਤੇ ਰੱਬ ਦਾ ਸਾਰਾ ਸੰਸਾਰ ਹੀ ਹੈ, ਤੂੰ ਕੱਖ ਦੇ ਸਾਹਮਣੇ ਵੀ ਬਹਿ ਜਾਏ ਤੇ ਕੱਖ ਦੇ ਵਿੱਚੋਂ ਵੀ ਰੱਬ ਨੂੰ ਲੱਭ ਸਕਦਾ ਹੈ। ਗੱਜ ਕੇ ਆਖੋ ਸਤਿਨਾਮ। ਇਹੋ ਜਗ ਸੱਚੇ ਕੀ ਹੈ ਕੋਠੜੀ। ਮੈਂ ਨਾ ਤੇਰੇ ਸਾਹਮਣੇ ਜੇ ਤੂੰ ਚਿੰਤਾ ਕਰ ਲੈ ਕਰ ਲੈ। ਕਹਿੰਦੇ ਨਹੀਂ, ਕਹਿੰਦੇ ਮੈਨੂੰ ਨਹੀਂ ਉਹ ਮਨਜ਼ੂਰ। ਪ੍ਰਸ਼ਾਦਾ ਛਕਾਇਆ ਮੰਦਰ ਬਾਣੀ ਬਾਣੀ ਰਾਮ ਕਰਨਾ।